B T V Broadcasting ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ALBERTA ਵਿੱਚ Flu ਉੱਚ ਪੱਧਰ ਤੇ। ALBERTA ਵਿੱਚ ਇਸ ਨੌਜਵਾਨ ਨੇ ਵਰਤੇ ਨਕਲੀ ਨੋਟ। Canada ਵਿੱਚ Recall ਕੀਤੇ ਗਏ ਇਹ Burger। China ਦੇ Teriff ਹਟਾਉਣ ਦੇ ਖਿਲਾਫ Ontario Premier। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ALBERTA ਸੂਬੇ ਵਿੱਚ ਇਨਫਲੂਐਂਜ਼ਾ ਕੇਸਾਂ ਦੀ ਲਹਿਰ ਉੱਚ ਪੱਧਰ ਤੇ ਪਹੁੰਚ ਚੁੱਕੀ ਹੈ। ALBERTA ਦੀ ਮੁੱਖ ਸਿਹਤ ਅਫਸਰ ਡਾਕਟਰ ਵਿਵੀਅਨ ਸਟ੍ਰੌਪ ਨੇ ਮੰਗਲਵਾਰ ਨੂੰ CALGARY ਵਿੱਚ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਸ ਸੀਜ਼ਨ ਵਿੱਚ ALBERTA ਨੂੰ ਇਨਫਲੂਐਂਜ਼ਾ A H three N two ਦੀ ਇੱਕ ਅਸਧਾਰਨ ਵੱਡੀ ਲਹਿਰ ਦੇਖਣ ਨੂੰ ਮਿਲੀ ਹੈ। ਦਸੰਬਰ ਦੌਰਾਨ ਇਨਫਲੂਐਂਜ਼ਾ ਏ ਦੀ ਸਰਗਰਮੀ ਤੇਜ਼ੀ ਨਾਲ ਵਧੀ ਹੈ, ਜਿਸ ਨੇ ਐਮਰਜੈਂਸੀ ਵਿਭਾਗਾਂ, ਸੰਯੁਕਤ ਦੇਖਭਾਲ ਸਥਾਨਾਂ ਅਤੇ ਸਿਹਤ ਸੇਵਾਵਾਂ ਤੇ ਭਾਰੀ ਦਬਾਅ ਪਾਇਆ ਹੈ। ਇਸ ਲਹਿਰ ਦੇ ਕਾਰਨ ALBERTA ਵਿੱਚ ਹਜ਼ਾਰਾਂ ਕੇਸਾਂ ਦੀ ਪੁਸ਼ਟੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਹੈਲਥ ਡਿਪਾਰਟਮੈਂਟ ਵੱਲੋਂ ਬਿਮਾਰੀਆਂ ਦੇ ਰੁਝਾਨਾਂ ਤੇ ਨਿਗਰਾਨੀ ਜਾਰੀ ਰੱਖੇ ਰਹੇ ਹਨ, ਪਰ ALBERTA ਵਾਸੀਆਂ ਲਈ ਸਭ ਤੋਂ ਵਧੀਆ ਰੱਖਿਆ Flu ਇੰਜੈਕਸ਼ਨ ਲਗਵਾਉਣਾ ਹੈ। ਡਾਕਟਰ ਸਟ੍ਰੋਪ ਨੇ ਕਿਹਾ ਹੈ ਕਿ ਇਨਫਲੂਐਂਜ਼ਾ ਵੈਕਸੀਨ ਛੇ ਮਹੀਨੇ ਜਾਂ ਵੱਧ ਉਮਰ ਦੇ ਸਾਰੇ ALBERTA ਵਾਸੀਆਂ ਲਈ ਮੁਫਤ ਹੈ। ਕੋਵਿਡ ਉੱਨੀ ਅਤੇ ਆਰ ਐਸ ਵੈਕਸੀਨ ਵੀ ਕੁਝ ਲੋਕਾਂ ਲਈ ਮੁਫਤ ਉਪਲਬਧ ਹਨ। ਉਹਨਾਂ ਨੇ ਦੱਸਿਆ ਕਿ ਇਸ ਸੀਜ਼ਨ ਵਿੱਚ ਹਸਪਤਾਲ ਵਿੱਚ ਦਾਖਲ ਕੀਤੇ ਗਏ ਪਚੱਤਰ ਪਰਸੈਂਟ ਮਰੀਜ਼ਾਂ ਨੇ ਟੀਕਾ ਨਹੀਂ ਲਗਵਾਇਆ ਸੀ। ਮੰਗਲਵਾਰ ਤੱਕ ਦੇ ਅੰਕੜਿਆਂ ਅਨੁਸਾਰ ਹਸਪਤਾਲ ਵਿੱਚ ਸੱਤ ਸੌ ਛੇ ਮਰੀਜ਼ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਤੇਰਾਂ ਇਨਫਲੂਐਂਜ਼ਾ ਦੇ, ਇੱਕ ਸੌ ਅਠਾਰਾਂ ਕੋਵਿਡ ਉੱਨੀ ਦੇ ਅਤੇ ਪਚਾਸੀ ਆਰ ਐਸ ਵੀ ਦੇ ਮਰੀਜ਼ ਹਨ। ਡਾਕਟਰਸ ਦਾ ਕਹਿਣਾ ਹੈ ਕਿ ਜੇ ਤੁਸੀਂ ਬਿਮਾਰ ਹੋ ਜਾਂਦੇ ਹੋ ਤਾਂ ਘਰ ਵਿੱਚ ਰਹੋ ਤਾਂ ਜੋ ਹੋਰ ਲੋਕ ਪ੍ਰਭਾਵਿਤ ਹੋਣ ਤੋਂ ਬਚ ਸਕਣ। ਦੱਖਣੀ ALBERTA ਦੇ ਨੋਬਲਫੋਰਡ ਦਾ ਅਠਾਰਾਂ ਸਾਲਾ ਨੌਜਵਾਨ ਨਕਲੀ ਨੋਟਾਂ ਦੀ ਵਰਤੋਂ ਕਰਕੇ ਫੋਨ ਖਰੀਦਣ ਦੇ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ। ਪੁਲਿਸ ਅਨੁਸਾਰ ਨੌਜਵਾਨ ਨੇ ਫੇਸਬੁੱਕ ਮਾਰਕੀਟਪਲੇਸ ਤੋਂ ਆਈਫੋਨ ਖਰੀਦਣ ਲਈ ਨੌ ਨਕਲੀ ਸੌ ਡਾਲਰ ਦੇ ਨੋਟਾਂ ਦੀ ਵਰਤੋਂ ਕੀਤੀ। ਵੇਚਣ ਵਾਲੇ ਨੇ ਪੁਲਿਸ ਨੂੰ ਦੱਸਿਆ ਕਿ ਵੇਚਣ ਤੋਂ ਬਾਅਦ ਉਹ ਪੈਸੇ ਏ ਟੀ ਐਮ ਵਿੱਚ ਜਮ੍ਹਾਂ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਦੌਰਾਨ ਨੋਟ ਬਾਰ-ਬਾਰ ਰਿਜੈਕਟ ਹੋ ਰਹੇ ਸਨ। ਪੁਲਿਸ ਨੇ ਪੁਸ਼ਟੀ ਕੀਤੀ ਕਿ ਨੋਟ ਨਕਲੀ ਸਨ। ਸੱਤ ਨੋਟਾਂ ਦੀ ਸੀਰੀਅਲ ਨੰਬਰ ਇੱਕੋ ਜਿਹੇ ਸਨ ਅਤੇ ਨੋਟਸ ਤੇ ਸਟਿੱਕਰ ਹਟਾਉਣ ਦੌਰਾਨ ਦੇਖਿਆ ਗਿਆ ਕਿ ਹਰ ਨੋਟ ਤੇ ਕਾਪੀ ਅਤੇ ਪ੍ਰੋਪ ਮਨੀ ਲਿਖਿਆ ਹੋਇਆ ਸੀ। ਜਾਂਚਕਾਰਾਂ ਨੇ ਡੋਰਬੈਲ ਕੈਮਰਾ ਫੁਟੇਜ ਦੀ ਵਰਤੋਂ ਕਰਕੇ ਮੁਲਜ਼ਮ ਦੀ ਪਹਿਚਾਣ ਕੀਤੀ ਅਤੇ ਸ਼ਨੀਵਾਰ ਨੂੰ ਬਿਨਾਂ ਕਿਸੇ ਘਟਨਾ ਦੇ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਦੱਸਿਆ ਕਿ ਨੌਜਵਾਨ ਦੀ ਕਾਰ ਦੀ ਜਾਂਚ ਦੌਰਾਨ ਨਕਲੀ ਤਰੀਕੇ ਨਾਲ ਖਰੀਦਿਆ ਆਈਫੋਨ ਅਤੇ ਛੇ ਹੋਰ ਨਕਲੀ ਸੌ ਡਾਲਰ ਦੇ ਨੋਟ ਵੀ ਮਿਲੇ ਹਨ। ਉਸ ਤੇ ਨਕਲੀ ਕਰੰਸੀ ਬਣਾਉਣ ਅਤੇ ਰੱਖਣ ਅਤੇ ਅਪਰਾਧੀ ਲਾਭ ਰੱਖਣ ਦੇ ਦੋਸ਼ ਲਗਾਏ ਗਏ ਹਨ।
ਬੈਂਫ ਨੈਸ਼ਨਲ ਪਾਰਕ ਵਿੱਚ ਪਾਰਕ ਵਾਰਡਨਸ ਨੂੰ ਲੇਕ ਲੂਇਜ਼ ਇਲਾਕੇ ਵਿੱਚ ਇੱਕ ਡਰੋਨ ਦੀ ਜਾਣਕਾਰੀ ਮਿਲੀ ਸੀ। ਪਾਰਕ CANADA ਨੇ ਸੋਸ਼ਲ ਮੀਡੀਆ ਪੋਸਟ ਵਿੱਚ ਕਿਹਾ ਕਿ ਰਿਪੋਰਟ ਕਰਨ ਵਾਲੇ ਨੇ ਡਰੋਨ ਪਾਇਲਟ ਨੂੰ ਦੱਸਿਆ ਕਿ ਇਹ ਕਾਰਜ ਪਾਰਕ ਵਿੱਚ ਮਨ੍ਹਾ ਹੈ, ਪਰ ਉਸਨੇ ਇਸ ਨੂੰ ਨਜ਼ਰਅੰਦਾਜ਼ ਕਰ ਦਿੱਤਾ, ਹਾਲਾਂਕਿ ਉੱਥੇ ਨੋ ਡਰੋਨ ਦੇ ਸਾਈਨ ਵੀ ਲੱਗੇ ਹੋਏ ਸਨ। ਪਾਰਕ ਵਾਰਡਨਸ ਨੇ ਡਰੋਨ ਪਾਇਲਟ ਨੂੰ ਲੱਭਿਆ ਅਤੇ ਡਰੋਨ ਲੇਕ ਦੇ ਕਿਨਾਰੇ ਉਤਰਦੇ ਵੇਖਿਆ। ਵਾਰਡਨਸ ਵੱਲੋਂ ਡਰੋਨ ਅਤੇ ਕੰਟਰੋਲਰ ਅਤੇ ਮਾਈਕਰੋ ਐਸਡੀ ਕਾਰਡ ਜ਼ਬਤ ਕਰ ਲਏ ਗਏ। ਡਰੋਨ ਦਾ ਉਡਾਨੀ ਰਾਹ ਐਵਲਾਂਚ ਹੈਲੀਕਾਪਟਰ ਨਾਲ ਮਿਲਦਾ ਸੀ। ਪਾਰਕਸ CANADA ਦੱਸਦਾ ਹੈ ਕਿ ਡਰੋਨ ਉਡਾਉਣ ਤੋਂ ਤੀਹ ਮਿੰਟ ਅੰਦਰ ਹੈਲੀਕਾਪਟਰ ਨਾਲ ਐਵਲਾਂਚ ਕੰਟਰੋਲ ਸੈਸ਼ਨ ਚੱਲ ਰਿਹਾ ਸੀ। Drone pilot drone transport Canada ਨਾਲ ਰਜਿਸਟਰ ਨਹੀਂ ਕਰਵਾਇਆ ਗਿਆ ਸੀ ਅਤੇ ਲਾਇਸੈਂਸ ਵੀ ਨਹੀਂ ਸੀ। ਡਰੋਨ ਉਡਾਉਣ ਬਾਰੇ ਜਾਣਕਾਰੀ ਨਾ ਹੋਣ ਕਾਰਨ ਪਾਇਲਟ ਨੂੰ ਹੋਰ ਹਵਾਈ ਜਹਾਜ਼, ਜਾਨਵਰਾਂ ਅਤੇ ਵਿਜ਼ਟਰਾਂ ਦੇ ਨਾਲ ਸਥਿਤੀ ਦਾ ਪਤਾ ਨਹੀਂ ਸੀ। ਇਸ ਘਟਨਾ ਦੀ ਜਾਂਚ ਤੋਂ ਬਾਅਦ ਡਰੋਨ ਪਾਇਲਟ ਨੂੰ ਨੈਸ਼ਨਲ ਪਾਰਕ ਵਿੱਚ ਡਰੋਨ ਉਡਾਉਣ ਦੇ ਦੋਸ਼ ਵਿੱਚ ਦੋ ਹਜ਼ਾਰ ਡਾਲਰ ਤੱਕ ਦਾ ਜੁਰਮਾਨਾ ਭਰਨਾ ਪਿਆ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਨੇ ਨੋ ਨੇਮ ਫਰੋਜ਼ਨ ਬੀਫ ਬਰਗਰ ਦੇ ਇੱਕ ਬੈਚ ਨੂੰ ਰੀਕਾਲ ਕੀਤਾ ਹੈ। ਜਾਣਕਾਰੀ ਮੁਤਾਬਿਕ ਇਸ ਬਰਗਰ ਵਿੱਚ ਈ ਕੋਲੀ ਦੀ ਸੰਭਾਵਨਾ ਹੈ। ਈ ਕੋਲੀ ਨਾਲ ਪ੍ਰਭਾਵਿਤ ਬਰਗਰ ਦੇਸ਼ ਭਰ ਵਿੱਚ ਇੱਕ ਪੁਆਇੰਟ ਛੱਤੀ ਕਿਲੋ ਦੇ ਬਾਕਸਾਂ ਵਿੱਚ ਵੇਚੇ ਗਏ ਹਨ, ਜਿਨ੍ਹਾਂ ਦੀ ਬੈਸਟ ਬਿਫੋਰ ਤਰੀਕ ਪੰਜ ਮਈ ਦੋ ਹਜ਼ਾਰ ਛੱਬੀ ਹੈ। ਸੀ ਐਫ I A ਵੱਲੋਂ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਇਹਨਾਂ ਬਰਗਰਜ਼ ਨੂੰ ਸੁੱਟ ਦਿੱਤਾ ਜਾਵੇ ਜਾਂ ਜਿੱਥੇ ਖਰੀਦਿਆ ਸੀ ਉੱਥੇ ਵਾਪਸ ਕਰ ਦਿੱਤੇ ਜਾਣ। ਕੈਨੇਡੀਅਨ ਫੂਡ ਇੰਸਪੈਕਸ਼ਨ ਏਜੰਸੀ ਦਾ ਕਹਿਣਾ ਹੈ ਕਿ ਈ ਕੋਲੀ ਜ਼ੀਰੋ ਇੱਕ ਪੰਜ ਸੱਤ ਐਚ ਸੱਤ ਨਾਲ ਪ੍ਰਭਾਵਿਤ ਫੂਡ ਦਿਖਣ ਜਾਂ ਸੁੰਘਣ ਵਿੱਚ ਖਰਾਬ ਨਹੀਂ ਲੱਗਦਾ, ਪਰ ਫਿਰ ਵੀ ਬਿਮਾਰ ਕਰ ਸਕਦਾ ਹੈ। ਇਸ ਨਾਲ ਹੋ ਸਕਣ ਵਾਲੇ ਲੱਛਣ ਹਨ ਨੌਸ਼ੀਆ, ਉਲਟੀ, ਪੇਟ ਦਰਦ ਤੇ ਡਾਇਰੀਆ। ਗੰਭੀਰ ਮਾਮਲਿਆਂ ਵਿੱਚ ਸਟ੍ਰੋਕ ਜਾਂ ਕਿਡਨੀ ਨੁਕਸਾਨ ਵੀ ਹੋ ਸਕਦਾ ਹੈ। ਹਾਲਾਂਕਿ ਇਸ ਸਮੇਂ ਕੋਈ ਬਿਮਾਰੀ ਦੀ ਰਿਪੋਰਟ ਨਹੀਂ ਮਿਲੀ, ਪਰ ਸੀ ਐਫ I A ਨੇ ਜਾਂਚ ਜਾਰੀ ਰੱਖੀ ਹੈ। CANADA ਵਿੱਚ ਹੁਣ ਕੁਝ ਗਰੋਸਰੀਜ਼ ਤੇ ਵਾਰਨਿੰਗ ਲੇਬਲ ਲਾਜ਼ਮੀ ਹੋਣਗੇ ਤਾਂ ਜੋ ਲੋਕ ਆਪਣੇ ਖਾਣ-ਪੀਣ ਬਾਰੇ ਸਹੀ ਫੈਸਲਾ ਕਰ ਸਕਣ। ਇਹ ਲੇਬਲ ਇੱਕ ਜਨਵਰੀ ਤੋਂ ਲਾਜ਼ਮੀ ਹੋ ਗਏ ਹਨ। ਇਹ ਲੇਬਲ ਪੈਕਿੰਗ ਦੇ ਸਾਹਮਣੇ ਕਾਲੇ ਸਫੇਦ ਨਿਸ਼ਾਨ ਨਾਲ ਦਿਖਾਇਆ ਜਾਵੇਗਾ। ਹੈਲਥ CANADA ਦੇ ਬਿਆਨ ਅਨੁਸਾਰ ਇਹ ਲੇਬਲ ਉਹਨਾਂ ਪ੍ਰੀ ਪੈਕੇਜਡ ਇੰਗਰੀਡੀਐਂਟਸ ਤੇ ਲੱਗੇਗਾ ਜੋ ਸੈਚੂਰੇਟਡ ਫੈਟ, ਸ਼ੂਗਰ ਜਾਂ ਸੋਡੀਅਮ ਦੇ ਨਿਰਧਾਰਿਤ ਪੱਧਰ ਤੋਂ ਜ਼ਿਆਦਾ ਜਾਂ ਬਰਾਬਰ ਹਨ। ਹੈਲਥ CANADA ਦਾ ਕਹਿਣਾ ਹੈ ਕਿ ਇਹ ਸਮੱਗਰੀਆਂ ਸਟ੍ਰੋਕ, ਮੋਟਾਪਾ, ਹਿਰਦੇ ਦੀ ਬਿਮਾਰੀ, ਡਾਇਬੀਟੀਜ਼, ਹਾਈ ਬਲੱਡ ਪ੍ਰੈਸ਼ਰ ਅਤੇ ਕੈਂਸਰ ਦਾ ਕਾਰਨ ਬਣ ਸਕਦੀਆਂ ਹਨ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਸਕੂਲ ਆਫ ਨਿਊਟ੍ਰੀਸ਼ਨ ਦੀ ਸਹਾਇਕ ਪ੍ਰੋਫੈਸਰ ਜੈਨੀਫਰ ਲੀ ਨੇ ਦੱਸਿਆ ਕਿ ਇਹ ਨਿਸ਼ਾਨ ਦੀ ਵਰਤੋਂ ਜਾਣਕਾਰੀ ਦੱਸਣ ਦਾ ਇੱਕ ਵੱਖਰਾ ਤਰੀਕਾ ਹੈ। ਉਹਨਾਂ ਨੇ ਕਿਹਾ ਕਿ ਨਵੇਂ ਵਾਰਨਿੰਗ ਲੇਬਲ ਪੈਕੇਜਡ ਫੂਡ ਦੇ ਪਿੱਛੇ ਲੱਗੇ ਨਿਊਟ੍ਰੀਸ਼ਨ ਲੇਬਲ ਤੇ ਆਧਾਰਿਤ ਹਨ।
Staples Canada ਵੱਲੋਂ ਰਿਟਰਨਡ ਲੈਪਟਾਪਾਂ ਤੇ ਪਰਸਨਲ ਇਨਫੋਰਮੇਸ਼ਨ ਪੂਰੀ ਤਰ੍ਹਾਂ ਹਟਾਈ ਨਹੀਂ ਜਾਂਦੀ ਅਤੇ ਉਹਨਾਂ ਨੂੰ ਬਾਅਦ ਵਿੱਚ ਦੁਬਾਰਾ ਵੇਚ ਦਿੱਤਾ ਜਾਂਦਾ ਹੈ। ਪ੍ਰਾਈਵੇਸੀ ਕਮਿਸ਼ਨਰ ਦੇ ਅਧਿਕਾਰੀਆਂ ਨੇ ਚਾਰ Ontario Staples ਸਟੋਰਾਂ ਤੋਂ ਰਿਟਰਨਡ ਲੈਪਟਾਪਾਂ ਦੀ ਜਾਂਚ ਕੀਤੀ ਅਤੇ ਪਾਇਆ ਕਿ ਤੇਈ ਪਰਸੈਂਟ ਲੈਪਟਾਪਸ ਵਿੱਚ ਪਰਸਨਲ ਇਨਫੋਰਮੇਸ਼ਨ ਮੌਜੂਦ ਸੀ, ਜਿਵੇਂ ਕਿ ਨਾਮ, ਈਮੇਲ ਪਤੇ, ਅਕਾਊਂਟ ਦੀ ਇਨਫੋਰਮੇਸ਼ਨ, ਈਮੇਲ ਦੇ ਹਿੱਸੇ ਅਤੇ ਚਿਹਰੇ ਦੀਆਂ ਤਸਵੀਰਾਂ। ਸਟੇਪਲਸ ਨੂੰ ਨੌਂ ਮਹੀਨੇ ਦਾ ਸਮਾਂ ਦਿੱਤਾ ਗਿਆ ਹੈ ਕਿ ਉਹ ਲੈਪਟਾਪ ਨੂੰ ਸਾਫ਼ ਕਰਨ ਲਈ ਸਪਸ਼ਟ ਮਿਆਦ ਤੈਅ ਕਰਨ, ਸਟਾਫ ਨੂੰ ਸੁਧਾਰਨ ਅਤੇ ਇੱਕ ਇੰਡੀਪੈਂਡੈਂਟ ਥਰਡ ਪਾਰਟੀ ਨੂੰ ਰਿਟਰਨਡ ਲੈਪਟਾਪਸ ਤੇ ਸਾਲਾਨਾ ਨਜ਼ਰ ਰੱਖਣ ਲਈ ਹਾਇਰ ਕਰਨ। ਕਮਿਸ਼ਨਰ ਨੇ ਰਿਟੇਲਰ ਦੀਆਂ ਡੇਟਾ ਨੀਤੀਆਂ ਦੀ ਜਾਂਚ ਇਸ ਲਈ ਸ਼ੁਰੂ ਕੀਤੀ ਕਿਉਂਕਿ ਇੱਕ ਪੂਰਵ ਸਟੇਪਲਸ ਸੇਲਜ਼ ਐਸੋਸੀਏਟ ਨੇ ਦਾਅਵਾ ਕੀਤਾ ਸੀ ਕਿ ਵਾਪਸ ਆਏ ਲੈਪਟਾਪ ਹਮੇਸ਼ਾ ਸਾਫ਼ ਨਹੀਂ ਕੀਤੇ ਜਾਂਦੇ। ਕਈ ਮਾਮਲਿਆਂ ਵਿੱਚ ਸ਼ਿਕਾਇਤਕਰਤਾ ਨੇ ਕਿਹਾ ਹੈ ਕਿ ਕੰਪਿਊਟਰ ਪਹਿਲੇ ਮਾਲਕ ਦੇ ਯੂਜ਼ਰਨੇਮ ਅਤੇ ਪਾਸਵਰਡ ਦਿਖਾ ਕੇ ਸਟੋਰ ਕੀਤੇ ਜਾਂਦੇ ਹਨ। ਘੱਟੋ-ਘੱਟ ਇੱਕ ਮਾਮਲੇ ਵਿੱਚ ਉਸਨੇ ਇੱਕ ਲੈਪਟਾਪ ਵੇਚਦੇ ਵੇਖਿਆ ਹੈ ਜੋ ਹਾਲ ਹੀ ਪਿਛਲੇ ਗਾਹਕ ਦੀ ਵਿਅਕਤੀਗਤ ਜਾਣਕਾਰੀ ਨਾਲ ਭਰਿਆ ਹੋਇਆ ਸੀ। ਕਮਿਸ਼ਨਰ ਨੇ ਦੋ ਹਜ਼ਾਰ ਗਿਆਰਾਂ ਵਿੱਚ ਵੀ ਸਟੇਪਲਸ ਦੀ ਆਡਿਟ ਕੀਤੀ ਸੀ ਅਤੇ ਕਿਹਾ ਕਿ ਨਵੀਂ ਜਾਂਚ ਨੇ ਦੱਸਿਆ ਹੈ ਕਿ ਕੁਝ ਸਮੱਸਿਆਵਾਂ ਪੰਦਰਾਂ ਸਾਲ ਬਾਅਦ ਵੀ ਜਾਰੀ ਹਨ। Ontario ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਹੈ ਕਿ ਉਹ ਚਾਈਨਾ ਨਾਲ ਕਿਸੇ ਵੀ ਅਜਿਹੇ ਸਮਝੌਤੇ ਦੇ ਪੂਰੀ ਤਰ੍ਹਾਂ ਖਿਲਾਫ ਹਨ ਜਿਸ ਅਧੀਨ ਚਾਈਨਾ ਵਿੱਚ ਬਣੀਆਂ ਇਲੈਕਟ੍ਰਿਕ ਗੱਡੀਆਂ ਤੇ ਲੱਗੇ ਟੈਰਿਫ ਹਟਾਏ ਜਾਣ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ Ontario ਦੀ ਅਰਥ ਵਿਵਸਥਾ ਨੂੰ ਨੁਕਸਾਨ ਪਹੁੰਚੇਗਾ। ਮੰਗਲਵਾਰ ਨੂੰ ਕੁਈਨਜ਼ ਪਾਰਕ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਫੋਰਡ ਨੇ ਕਿਹਾ ਕਿ ਉਹ ਇਸ ਮਾਮਲੇ ਤੇ ਬਹੁਤ ਚਿੰਤਤ ਹਨ ਅਤੇ ਮਿਸ਼ੀਗਨ ਵਿੱਚ ਉਹਨਾਂ ਦੇ ਦੋਸਤ ਵੀ ਚਿੰਤਿਤ ਹਨ। ਉਹਨਾਂ ਕਿਹਾ ਕਿ ਜੇਕਰ ਚਾਈਨਾ ਸਸਤੀਆਂ ਈ ਵੀ ਗੱਡੀਆਂ ਨਾਲ ਮਾਰਕੀਟ ਵਿੱਚ ਆਉਂਦਾ ਹੈ ਤਾਂ ਇਹ ਚਿੰਤਾ ਵਾਲੀ ਗੱਲ ਹੈ। ਉਸ ਸਮੇਂ ਫੋਰਡ ਦੇ ਨਾਲ ਮਿਸ਼ੀਗਨ ਦੇ ਕਈ ਰਾਜਨੀਤਿਕ ਨੁਮਾਇੰਦੇ ਵੀ ਸ਼ਾਮਲ ਸਨ। ਫੋਰਡ ਨੇ ਕਿਹਾ ਕਿ Ontario ਅਤੇ ਮਿਸ਼ੀਗਨ ਦਰਮਿਆਨ ਆਟੋ ਪਾਰਟਸ ਕਈ ਵਾਰ ਆਉਂਦੇ ਜਾਂਦੇ ਹਨ, ਫਿਰ ਗੱਡੀਆਂ ਦੋਨਾਂ ਵਿੱਚੋਂ ਕਿਸੇ ਇੱਕ ਥਾਂ ਤੇ ਅਸੈਂਬਲ ਕੀਤੀਆਂ ਜਾਂਦੀਆਂ ਹਨ। ਉਹਨਾਂ ਨੇ ਦੋਸ਼ ਲਗਾਇਆ ਕਿ ਜੇਕਰ ਚਾਈਨਾ ਸਰਕਾਰ ਸਸਤੇ ਪਾਰਟਸ ਅਤੇ ਗੱਡੀਆਂ ਇੱਥੇ ਲਿਆਉਂਦੀ ਹੈ ਤਾਂ ਇਸ ਨਾਲ Canada ਤੇ ਅਮਰੀਕਾ ਦੋਨਾਂ ਵਿੱਚ ਨੌਕਰੀਆਂ ਖਤਮ ਹੋਣਗੀਆਂ। ਇਹ ਬਿਆਨ ਫੋਰਡ ਨੇ ਉਸ ਮੀਟਿੰਗ ਤੋਂ ਬਾਅਦ ਦਿੱਤਾ ਜਿਸ ਵਿੱਚ ਉਹਨਾਂ ਨੇ ਮਿਸ਼ੀਗਨ ਦੇ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਵਿਧਾਇਕਾਂ ਨਾਲ ਵਪਾਰ ਤੇ ਗੱਲਬਾਤ ਕੀਤੀ, ਖਾਸ ਕਰਕੇ ਆਟੋ ਸੈਕਟਰ ਅਤੇ ਖੇਤੀਬਾੜੀ ਨੂੰ ਲੈ ਕੇ। Ontario ਸਰਕਾਰ ਨੇ ਪ੍ਰੋਵਿੰਸ ਭਰ ਦੇ ਸਰਕਾਰੀ ਫੰਡ ਨਾਲ ਚੱਲ ਰਹੇ ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਪੜ੍ਹਾਈ ਦੀਆਂ ਸੁਵਿਧਾਵਾਂ ਅਤੇ ਇਕਵਿਪਮੈਂਟਸ ਨੂੰ ਅਪਗ੍ਰੇਡ ਕਰਨ ਲਈ ਦੋ ਸੌ ਬਤਾਲੀ ਮਿਲੀਅਨ ਡਾਲਰ ਦੀ ਨਿਵੇਸ਼ ਰਕਮ ਦਾ ਐਲਾਨ ਕੀਤਾ ਹੈ। ਕਾਲਜ, ਯੂਨੀਵਰਸਿਟੀ ਰਿਸਰਚ ਐਕਸਲੈਂਸ ਅਤੇ ਸੁਰੱਖਿਆ ਮੰਤਰੀ ਨੋਲਨ ਕਵਿਨ ਨੇ ਇਹ ਐਲਾਨ ਕਿੰਗਸਟਨ ਦੀ ਕੁਈਨਜ਼ ਯੂਨੀਵਰਸਿਟੀ ਵਿੱਚ ਕੀਤਾ। ਉਹਨਾਂ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਭਵਿੱਖ ਦੀ ਨੌਕਰੀਆਂ ਲਈ ਤਿਆਰ ਕਰਨ ਲਈ ਕੈਂਪਸ ਦਾ ਮਾਡਰਨਾਈਜ਼ ਹੋਣਾ ਬਹੁਤ ਜ਼ਰੂਰੀ ਹੈ। ਕਵਿਨ ਨੇ ਕਿਹਾ ਕਿ Ontario ਦੇ ਕਾਲਜ ਅਤੇ ਯੂਨੀਵਰਸਿਟੀਆਂ ਸਾਡੇ ਭਵਿੱਖ ਦੇ ਵਰਕਫੋਰਸ ਨੂੰ ਬਣਾਉਣ ਅਤੇ ਸੁਰੱਖਿਅਤ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦੀਆਂ ਹਨ। ਉਹਨਾਂ ਨੇ ਹੋਰ ਕਿਹਾ ਕਿ ਇਸ ਨਿਵੇਸ਼ ਨਾਲ ਵਿਦਿਆਰਥੀਆਂ ਨੂੰ ਆਧੁਨਿਕ ਟੂਲ ਅਤੇ ਸੁਵਿਧਾਵਾਂ ਮਿਲਣਗੀਆਂ ਤਾਂ ਜੋ ਉਹ ਆਪਣੇ ਭਵਿੱਖ ਦੇ ਕਰੀਅਰ ਵਿੱਚ ਅਹਿਮ ਉਦਯੋਗ ਨਿਭਾ ਸਕਣ। ਇਸ ਫੰਡਿੰਗ ਵਿੱਚੋਂ ਦੋ ਸੌ ਨੌਂ ਪੁਆਇੰਟ ਤਿੰਨ million dollar facilities renewal programme ਤਹਿਤ ਮੁਰੰਮਤ ਅਤੇ ਵੱਡੀਆਂ ਇਮਾਰਤਾਂ ਅਪਗ੍ਰੇਡ ਲਈ ਵਰਤੇ ਜਾਣਗੇ।
ਜਿਵੇਂ ਕਿ ਹੀਟਿੰਗ ਅਤੇ ਵੈਂਟੀਲੇਸ਼ਨ ਸਿਸਟਮ ਲਈ। ਇਸ ਤੋਂ ਇਲਾਵਾ ਇੱਕੀ ਪੁਆਇੰਟ ਛੇ ਮਿਲੀਅਨ ਡਾਲਰ ਕਾਲਜਾਂ ਅਤੇ ਨਿਊ ਇੰਸਟਰਕਸ਼ਨਲ ਇਕਵਿਪਮੈਂਟ ਖਰੀਦਣ ਅਤੇ ਦਸ ਪੁਆਇੰਟ ਅੱਠ ਮਿਲੀਅਨ ਡਾਲਰ ਯੂਨੀਵਰਸਿਟੀਆਂ ਦੇ ਟ੍ਰੇਨਿੰਗ ਟੂਲ ਅਪਡੇਟ ਕਰਨ ਲਈ ਦਿੱਤੇ ਜਾਣਗੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਈਰਾਨ ਵਿੱਚ ਚੱਲ ਰਹੇ ਸਰਕਾਰ ਵਿਰੋਧ ਪ੍ਰਦਰਸ਼ਨਾਂ ਦੀ ਖੁੱਲ੍ਹ ਕੇ ਹਮਾਇਤ ਕਰਨ ਅਤੇ ਰਸ਼ੀਆ ਵੱਲੋਂ ਇਸ ਮਾਮਲੇ ਵਿੱਚ ਅਮਰੀਕਾ ਨੂੰ ਸਖਤ ਚੇਤਾਵਨੀ ਦੇਣ ਨਾਲ ਵਿਸ਼ਵ ਪੱਧਰ ਤੇ ਤਣਾਅ ਵੱਧ ਗਿਆ ਹੈ। ਸੂਤਰਾਂ ਅਨੁਸਾਰ ਰਾਸ਼ਟਰਪਤੀ ਟਰੰਪ ਨੇ ਈਰਾਨੀ ਪ੍ਰਦਰਸ਼ਨਕਾਰੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਮਦਦ ਜਲਦੀ ਪਹੁੰਚ ਰਹੀ ਹੈ। ਰਾਸ਼ਟਰਪਤੀ ਟਰੰਪ ਨੇ social media platform Truth Social ਤੇ ਪੋਸਟ ਕਰਦਿਆਂ ਕਿਹਾ ਕਿ ਈਰਾਨੀ ਦੇਸ਼ ਭਗਤਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਸੰਸਥਾਵਾਂ ਤੇ ਕਬਜ਼ਾ ਕਰਨ ਅਤੇ ਪ੍ਰਦਰਸ਼ਨ ਜਾਰੀ ਰੱਖਣ। ਉਹਨਾਂ ਚੇਤਾਵਨੀ ਦਿੱਤੀ ਕਿ ਪ੍ਰਦਰਸ਼ਨਕਾਰੀਆਂ ਤੇ ਤਸ਼ੱਦਦ ਕਰਨ ਵਾਲਿਆਂ ਨੂੰ ਵੱਡੀ ਕੀਮਤ ਚੁਕਾਉਣੀ ਪੈ ਸਕਦੀ ਹੈ। ਟਰੰਪ ਨੇ ਸਪਸ਼ਟ ਕੀਤਾ ਹੈ ਕਿ ਜਦੋਂ ਤੱਕ ਪ੍ਰਦਰਸ਼ਨਕਾਰੀਆਂ ਦਾ ਕਤਲੇਆਮ ਨਹੀਂ ਰੁਕਦਾ, ਉਹ ਈਰਾਨੀ ਅਧਿਕਾਰੀਆਂ ਨਾਲ ਸਾਰੀਆਂ ਮੀਟਿੰਗਾਂ ਰੱਦ ਕਰਦੇ ਹਨ। ਦੱਸਣਯੋਗ ਹੈ ਕਿ ਈਰਾਨ ਵਿੱਚ ਹੋਏ ਕ੍ਰੈਕਡਾਊਨ ਦੌਰਾਨ ਲਗਭਗ ਦੋ ਹਜ਼ਾਰ ਲੋਕ ਮਾਰੇ ਗਏ ਹਨ। ਦੂਜੇ ਪਾਸੇ ਰਸ਼ੀਆ ਨੇ ਅਮਰੀਕਾ ਦੀ ਇਸ ਕਾਰਵਾਈ ਨੂੰ ਵਿਨਾਸ਼ਕਾਰੀ ਦੱਸਿਆ ਹੈ। ਰਸ਼ੀਆ ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ ਵਿੱਚ ਕਿਹਾ ਕਿ ਅਮਰੀਕਾ ਨੂੰ ਮੱਧ ਪੂਰਬ ਅਤੇ ਵਿਸ਼ਵ ਸੁਰੱਖਿਆ ਲਈ ਇਸ ਸਥਿਤੀ ਦੇ ਭਿਆਨਕ ਨਤੀਜਿਆਂ ਬਾਰੇ ਸੁਚੇਤ ਰਹਿਣਾ ਚਾਹੀਦਾ ਹੈ। ਰਾਸ਼ਟਰਪਤੀ ਟਰੰਪ ਨੇ ਇਹ ਵੀ ਐਲਾਨ ਕੀਤਾ ਹੈ ਕਿ ਜਿਹੜਾ ਵੀ ਦੇਸ਼ ਈਰਾਨ ਨਾਲ ਵਪਾਰ ਕਰੇਗਾ, ਉਸ ਨੂੰ ਅਮਰੀਕਾ ਨਾਲ ਕੀਤੇ ਜਾਣ ਵਾਲੇ ਵਪਾਰ ਤੇ ਪੱਚੀ ਫੀਸਦੀ ਟੈਰਿਫ ਅਦਾ ਕਰਨਾ ਪਵੇਗਾ। ਇਸ ਫੈਸਲੇ ਦਾ ਚਾਈਨਾ ਨੇ ਸਖਤ ਨਿਖੇਧੀ ਕੀਤੀ ਹੈ ਅਤੇ ਜਵਾਬੀ ਕਾਰਵਾਈ ਕਰਨ ਦੀ ਧਮਕੀ ਦਿੱਤੀ ਹੈ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਤੁਸੀਂ ਇਸ ਤਰ੍ਹਾਂ ਹੀ ਦੇਖਦੇ ਰਹੋ B T V Broadcasting. Be positive, be yourself.